ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਕੰਮ ਧੰਦਾ ਕਰਕੇ ਆਪਾਂ ਗਏ ਸੀਗੇ ਭਿੱਖੀ ਸਾਹਿਬ, ਥੋੜਾ ਜਿਹਾ ਆਪਾਂ ਨੂੰ ਕੰਮ ਸੀਗਾ। ਤੇ ਇੱਕ ਆਪਾਂ ਲਿਆਂਦੇ ਜੂਸਰ, ਨਾਲ ਹੀ ਮਿਕਸੀ ਹੈਗੀ। ਤੇ ਹੁਣ ਨੀਤੂ ਦਾ ਡੈਡੀ ਕਹਿੰਦਾ ਮੈਨੂੰ ਭੁੱਖ ਲੱਗੀ ਜ਼ਿਆਦਾ, ਸਵੇਰੇ ਉਹਨਾਂ ਨੇ ਰੋਟੀ ਨਹੀਂ ਖਾਧੀ ਸੀਗੀ। ਤੇ ਹੁਣ ਆਪਾਂ ਚਟਨੀ ਇਹਦੇ ਵਿੱਚ ਹੀ ਕੁੱਟੀ ਆਪਾਂ ਨਵੀਂ ਮਿਕਸੀ ਦੇ ਵਿੱਚ। ਦੇਖੋ ਜੀ, ਬਹੁਤ ਵਧੀਆ ਚਟਨੀ ਕੁੱਟੀ ਗਈ ਆਪਣੀ ਲਾਲ ਮਿਰਚਾਂ ਦੀ। ਤੇ ਵਿੱਚ ਆਪਾਂ ਪਿਆਜ਼ ਪਾ ਲਏ ਸੀਗੇ। ਤੇ ਹੁਣ ਘਿਓ ਗਰਮ ਕਰਕੇ ਦੇਸੀ ਵਿੱਚ ਚਟਨੀ ਪਾ ਕੇ ਰੋਟੀ ਦੇਵਾਂਗੇ ਇਹਨਾਂ ਨੂੰ।
ਥੱਲੇ ਤਰਸੇਮ ਨੇ ਬੇਸਣ ਵਾਲੀਆਂ ਰੋਟੀਆਂ ਨੇ, ਚੰਗਾ ਉਹ ਦੇ ਦੀਆਂ ਉਹਨੂੰ। ਜਿਵੇਂ ਕਹਿੰਦੇ ਹੁੰਦੇ ਲਾਲ ਲਾਲ ਰੋਟੀਆਂ, ਲਾਲ ਲਾਲ ਰੋਟੀਆਂ, ਲਾਲ ਲਾਲ ਚਟਣੀ, ਪੀਲੀਆਂ ਪੀਲੀਆਂ ਰੋਟੀਆਂ, ਚਟਣੀ ਨਾਲ ਬਲਾਈ ਸਵਾਦ ਹੈਨਾ, ਦੇਖ ਕੇ ਵੀ ਮੂੰਹ ਚੋਂ ਪਾਣੀ ਆਊਗਾ ਭਾਈ। ਸਰਦਾ ਨਹੀਂ ਤੀ ਚਟਣੀ ਦੇ ਬਗੈਰੇ ਬਿਨਾਂ, ਹਨਾ।
ਬਸ ਜੀ, ਅਸੀਂ ਆਉਣ ਸਾਰ ਮੈਂ ਫਟਾਫਟ ਚਟਨੀ ਕੁੱਟੀ ਹੈਗੀ ਆ ਕੇ।
ਤੇ ਕੀ ਕਰੀਏ, ਕਰਦਾ ਕੁਛ ਹੋਰ ਹੁੰਦਾ ਬੰਦਾ, ਬਣ ਜਾਂਦਾ ਕੁਛ ਹੋਰ। ਵਿਚਾਰੀ ਦਾ ਕੰਮ ਕਰਦੀ ਦਾ ਕੋਕਾ ਡਿੱਗ ਪਿਆ ਤੀ, ਲੈ ਆਇਆ ਕੋਕਾ।
ਹੂੰ, ਕੋਕਾ ਵੀ ਲੈ ਕੇ ਆਂਦਾ ਗਾ ਜੀ।
ਤੇ ਕੋਕਾ ਵੀ ਦਿਖਾਵਾਂਗੇ ਤੁਹਾਨੂੰ, ਲੈ ਕੇ ਆਏ ਨੇ।
ਮੰਮੀ ਕਹਿੰਦੀ ਤੂੰ ਵੀ ਤੇਰਾ ਨੱਕ ਭੈੜਾ ਭੈੜਾ ਜਿਹਾ ਲੱਗਦਾ ਗਾ, ਓਪਰਾ ਲੱਗਦਾ, ਕਹਿੰਦੀ ਚੱਲ
ਇਹ ਕਹਿੰਦੀ ਹੈ ਮੇਰਾ ਕੋਕਾ ਹੈ ਮੇਰਾ, ਮੈਂ ਤੂੰ ਕੋਕਾ ਹੀ ਟੈਨਸ਼ਨ ਨਾ ਕਰ, ਤੈਨੂੰ ਕੋਕਾ ਹੋਰ ਆਜੂ। ਹੁਣ ਤਾਂ ਉਹ ਛੋਟੀ ਚੀਜ਼ ਆ ਪੁੱਤ, ਥਿਉਂਦਾ ਨਹੀਂ। ਛੋਟੀ ਚੀਜ਼ ਕਦੇ ਵੀ ਨਹੀਂ ਥਿਉਂਦੀ ਹੁੰਦੀ, ਨੁਕਸਾਨ ਤਾਂ ਨੁਕਸਾਨ ਹੀ ਹੁੰਦਾ,
ਆਈ ਨਹੀਂ ਪਤਾ ਜੀ ਹੁਣ ਲਿਆਂਦਾ ਖਣੀ ਇੱਥੇ ਆਈ ਜਾਵੇ।
ਨੁਕਸਾਨ ਤਾਂ ਨੁਕਸਾਨ ਹੀ ਹੁੰਦਾ।
ਤੇ ਦੇਖੋ ਜੀ ਕਿੰਨੀ ਘੈਂਟ ਚਟਨੀ ਕੁੱਟੀ ਗਈ।
ਪੀ ਕੇ ਗਏ ਤੇ ਵਿਚਾਰੇ 12 ਵਜੇ, ਤੇ ਹੁਣ ਫੇਰ ਚਾਹ ਧਰੀ ਐ। ਅਮਨ ਕਹਿੰਦੀ ਮੰਮੀ ਕਰੜੀ ਜੀ ਚਾਹ ਕਰ ਲੈ, ਤੇ ਜ਼ਿਆਦੇ ਪੱਤੇ ਪਾ ਕੇ ਚਾਹ ਧਰ ਲਈ।
ਵਾਹਿਗੁਰੂ।
ਤੇ ਪਾਉਂਦੇ ਦੁੱਧ ਆਪਾਂ ਇੱਕ ਪਾਸੇ ਤਾਂ ਸੁੱਕੀ ਚਾਹ ਸਾਡੀ ਮੇਰੇ ਤੇ ਤਰਸੇਮ ਦੀ ਰਿੱਝ ਗਈ, ਇਧਰਲੇ ਪਾਸੇ ਵਾਲੀ ਰਿੱਝੀ ਨਹੀਂ, ਇਹ ਥੋੜਾ ਜਿਹਾ ਜ਼ਿਆਦੇ ਆ ਪਾਣੀ, ਬਸ ਇੱਧਰ ਗੈਸ ਘੱਟ ਚੱਲਦਾ। ਅਮਨ ਕਰੂਗੀ ਹੁਣ ਚਟਨੀ ਤੱਤੀ ਘਿਓ ਪਾ ਕੇ ਹੈ ਉਹਨੇ।
ਹੂੰ।
ਤੇ ਚਾਹ ਇੱਧਰ ਲਾ ਲਈ, ਕੋਈ ਨਾ ਫੇਰ ਦੇ ਦੂੰਗਾ ਬਾਲੀ ਬਾਅਦ ਚ। ਤੂੰ ਭੁੱਖ ਲੱਗੀ ਆ ਤਰਸੇਮ ਨੂੰ ਰੋਟੀ ਫੜਾ ਦੇ।
ਤੇ ਜੀ ਕੱਲ ਬੀਬੀ ਨੇ ਮੇਰੀ ਨੇ ਬਣਾਈ ਸੀਗੀ ਦੇਗ, ਹਨਾ ਬੀਬੀ? ਹੱਥ ਨੇ ਵਾਲੀ ਸਵਾਦ ਲੱਗਦੀ ਸੀਗੀ ਜੀ।
ਤੇ ਹਿੰਡ ਪੈ ਗਏ ਜਵਾਕ।
ਆਪਾਂ ਜੀ ਹੁਣ ਕੁਛ ਮੀਂਹ ਪੈ ਕੇ ਮੌਸਮ ਦਾ ਕੁਛ ਫਰਕ ਪੈ ਗਿਆ। ਤੇ ਦੇਖੋ ਆਪਾਂ ਨੀਤੂ ਦੇ ਡੈਡੀ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਉਹ ਮੰਮੀ ਉਹ ਸਾਗ ਜਿਹਾ, ਮੈਂ ਕਿਹਾ ਵੀ ਸਾਗ ਤੋੜ ਲਿਆਉਣਗੇ ਵੀ।
ਹਾਂ, ਪਾਇਆ ਤਾਂ ਨੀ ਕੋਕਾ ਹਲੇ?
ਨਾ ਨਾ ਪਾਇਆ ਨੀਗਾ, ਵੀ ਉਹ ਪੱਤਿਆਂ ਜਿਹਾ ਦਾ ਸਾਗ ਹੁੰਦਾ ਨਾ ਜਿਹੜਾ ਚਲਾਈ ਜੀ ਦਾ।
ਕੋਈ ਨਾ ਪਾ ਲਈ।
ਤੇ ਮੈਂ ਕਿਹਾ ਚੱਲ ਆਪਾਂ ਵੀ ਹਲੇ ਚੁੱਲ੍ਹੇ ਤੇ ਤਾਂ ਧੁੱਪ ਹੁੰਦੀ, ਮੈਂ ਕਿਹਾ ਚੱਲ ਪੱਖਾ ਲਾ ਕੇ ਬਰਾਂਡੇ 'ਤੇ ਬਹਿ ਕੇ ਚੀਰ ਲੂੰਗੀ ਤੇ ਬਣਾ ਲਾਂਗੇ ਆਪਾਂ। 2 ਦਿਨ ਲੰਘ ਜਾਣਗੇ, ਦਾਲ ਸਬਜ਼ੀ ਕਾਸੇ ਦੀ ਵੀ ਚੰਗੀ ਨਹੀਂ ਲੱਗਦੀ ਗੀ।
ਅੱਜ ਮੰਮਾ, ਅੱਜ ਇੱਕ ਕੱਲ,
ਨਾ ਅੱਜ ਨਹੀਂ, ਅੱਜ ਤਾਂ ਤੋੜ ਕੇ ਲਿਆਉਣਗੇ।
ਅੱਜ ਨਹੀਂ, ਕੱਲ ਕੁੱਲ ਨੂੰ ਜਾਂ ਪਰਸੋਂ ਨੂੰ ਬਣਾ ਲਾਂਗੇ।
ਕੱਲ ਜਾਂ ਪਰਸੋਂ ਨੂੰ ਬਣਾ ਲਿਓ।
ਨਾ ਅੱਜ ਜੇ ਕਹਿੰਦੇ ਮੂਡ ਜੇ ਬਣੇ ਸੀ ਤੋੜ ਲਿਆਵਾਂਗੇ।
ਪਾਣੀ ਜੇ ਸੁੱਕਿਆ ਹੋਇਆ ਤਾਂ ਹੀ ਆ, ਪਾਣੀ ਹੈ ਨੀ ਉਹ ਚ।
ਪਤਾ ਨਾ ਧਰ ਲਾ।
ਤੇ ਜੀ ਕੱਲ ਨੂੰ ਮੇਰਾ ਹੈਗਾ ਗਾ ਬਰਥਡੇ, ਹੈਪੀ ਬਰਥਡੇ।
ਆਪਾਂ ਉਹਦੇ ਹੈਪੀ ਬਰਥਡੇ ਦੀ ਆ, ਨੀਤੂ ਨੂੰ ਵੀ ਆਪਦੇ ਹੈਪੀ ਬਰਥਡੇ ਦੀ ਆ ਭਾਈ। ਤੇ ਚੱਲ ਜ਼ਰੂਰ ਮਨਾਵਾਂਗੇ, ਜਿਹੜਾ ਜਿਹਾ ਸਰਿਆ ਉਹ ਕਿਹੜਾ ਆਪਾਂ ਖਾਂਦੇ ਪੀਂਦੇ ਨੀ, ਸਾਰਾ ਕੁਝ ਹੀ ਕਰਦੇ ਆ।
ਤੇ ਦੇਖੋ ਜੀ ਕਰਕੇ ਤੱਤਾ ਦੇਸੀ ਘਿਓ ਤੇ ਵਿੱਚ ਪਾਤੀ, ਹਾਂਜੀ ਹਾਂ, ਵਿੱਚ ਪਾਤੀ ਚਟਨੀ ਜੀ।
ਥੱਲੋਂ ਰੋਟੀਆਂ ਕੱਢੋ ਚਾਰ ਉਹਦੀਆਂ ਬੇਸਣ ਵਾਲੀਆਂ, ਮੈਂ ਵੀ ਪਾਣੀ ਹੱਥੀਆਂ ਨਹੀਂ ਲਾਉਂਦੀ।
ਰੋਟੀ ਜੀ ਗਰਮ ਖਾਂਦੇ ਨਹੀਂਗੇ ਨੀਤੂ ਦੇ ਡੈਡੀ ਤੇ ਨਾ ਹੀ ਜੋਤ, ਇਹ ਠੰਡੀ ਰੋਟੀ ਖਾ ਕੇ ਖੁਸ਼ ਹੈਗੇ।
ਖਾਓ ਸਾਰੇ ਜਣੇ ਗਰਮ ਚਟਣੀ, ਲਾਲ ਚਟਣੀ, ਠੰਡੀਆਂ ਰੋਟੀਆਂ।
ਆਪਾਂ ਉੱਥੇ ਡੱਬਾ ਲੈ ਜਾਂਗੇ ਕੋਲੇ ਉਹਨਾਂ ਕੋਲੇ।
ਚਲੋ ਜੀ, ਮੰਮਾ ਤਾਂ ਗਏ। ਹਾਂਜੀ ਬੀਬੀ ਜੀ, ਤੁਸੀਂ ਫਿਰ
ਇਸ ਕਰਕੇ ਆ ਭਾਈ ਮੈਂ ਵੀ ਕਟਰੂ ਬਸਰੂ ਸਾਹਮਣੇ ਮਗਰੋਂ ਨਹਾ ਲਈ ਆਪਦਾ, ਸਬਜ਼ੀ ਕੱਟਤੀ ਇਹਨਾਂ ਦੀ, ਭਰਿੰਡੀਆਂ ਦੀ ਤੇ ਗੰਢਿਆਂ ਦੀ। ਤੇ ਹੁਣ ਮੇਰੀ ਉਧਰ ਇੱਕ ਦਰਾਣੀ ਬਿਮਾਰ ਆ ਸੀ, ਮੈਂ ਤੇ ਮੇਰੀ ਜਠਾਣੀ ਦੋਨੇ, ਦੋ ਜਠਾਣੀਆਂ ਤੇ ਮੇਰੀਆਂ, ਇੱਕ ਚੱਲ ਗਈ ਵਿਚਾਰੀ, ਉਹ ਵੀ ਸਾਡੇ ਸਕਿਆਂ ਦੀ ਆ। ਅਸੀਂ ਉਹਦਾ ਪਤਾ ਲੈ ਕੇ ਆਵਾਂਗੇ ਅਵਨੀ ਦੀ ਮਾਂ ਦਾ। ਅਵਨੀ ਵੀ ਦੇਖੂਗੀ ਵੀਡੀਓ, ਉਹਨੂੰ ਵੀ ਪਤਾ ਲੱਗੂ ਵੀ ਹਾਂ ਮੇਰੀ ਤਾਈਆਂ ਮੇਰੀ ਮੰਮੀ ਦਾ ਪਤਾ ਲੈਣ ਆਈਆਂ ਨੇ। ਅਵਨੀ ਦੂਰ ਘਰ ਆ ਪੁੱਤ, ਤੇ ਹੌਲੀ ਹੌਲੀ ਗੱਲ ਦਾ ਪਤਾ ਲੱਗਦਾ। ਸਾਨੂੰ ਹੁਣ ਪਤਾ ਲੱਗਿਆ, ਅਸੀਂ ਅੱਜ ਹੀ ਪਤਾ ਲੈ ਕੇ ਆਵਾਂਗੇ ਤੇਰੀ ਮੰਮੀ ਦਾ, ਵਿਚਾਰੀ ਠੀਕ ਠਾਕ ਹੋਵੇ ਵਧੀਆ ਹਨਾ। ਉਹ ਵੀ ਸਾਨੂੰ ਐ ਪਤਾ ਲੱਗਿਆ ਵੀ ਭੈਣ ਇੱਧਰ ਕਿਉਂ ਨਹੀਂ ਆਈ, ਕਹਿੰਦੇ ਉਹ ਬਿਮਾਰ ਹੈ ਵਿਚਾਰੀ। ਤੇ ਇੱਧਰ ਵੀ ਚਾਹ ਰਿੱਝ ਗਈ,
ਤੇ ਚਾਹ ਰਿੱਝ ਗਈ ਬੀਬੀ? ਰਿੱਝ ਗਈ ਬੀਬੀ ਜੀ ਚਾਹ।
ਇੱਧਰ ਵੀ ਰਿੱਝ ਗਈ ਚਾਹ ਆਪਣੀ, ਪਾਉਂਦੇ ਆ ਦੁੱਧ।
ਤੇ ਕੱਲ੍ਹ ਨੂੰ ਜੀ ਤੁਹਾਨੂੰ ਬਰਥਡੇ ਵਾਲੀ ਵੀਡੀਓ ਵੀ ਦਿਖਾਵਾਂਗੇ, ਵਿਸ਼ੇਸ਼ ਕਰ ਦਿਓ ਕੱਲ੍ਹ ਨੂੰ।
ਸਰਦਾ ਤਾਂ ਕਿਸੇ ਚੀਜ਼ ਬਿਨਾਂ ਵੀ ਨਹੀਂ ਦੇਖੇ, ਲਿਆਏ ਨੇ ਹੁਣ ਮਿਸਕੀ ਲਿਆਏ ਨੇ, ਹੋਰ ਕਈ ਚੀਜ਼ਾਂ ਦੀਆਂ ਲਿਆਏ ਨੇ ਉਧਰ।
ਹਾਂਜੀ, ਮਿਕਸੀ ਲਿਆਏ ਕਿਉਂਕਿ ਸਾਡੀ ਜੀ ਪੁਰਾਣੀ ਮਿਕਸੀ ਖਰਾਬ ਹੋ ਗਈ ਸੀਗੀ।
ਕੋਕਾ ਲੈ ਕੇ ਆਏ ਨੇ, ਸਾਨੂੰ ਦਿਖਾਉਣਗੇ ਸਾਰਾ ਕੁਝ ਕੋਕੇ ਕਾਕੇ।
ਇੱਕ ਮੰਮਾ ਦਾ ਕੋਕਾ ਡਿੱਗ ਗਿਆ।
ਤੇ ਸਰਦਾ ਕਿਸੇ ਚੀਜ਼ ਬਿਨਾਂ ਵੀ ਨਹੀਂ ਪੁੱਤ, ਜਿਹੜੀ ਟੁੱਟ ਗਿਆ ਚਟਣੀ ਚੁਟਣੀ ਬਿਨਾਂ ਇੰਨਾ ਔਖਾ ਤੀ ਉਹ ਚਟਣੀ ਕੁੱਟਣ ਵਾਲਾ ਉਹਦੀ ਖਰਾਬ ਹੋ ਜਾਂਦਾ ਆਏ ਸਾਲ ਹੀ। ਹੁਣ ਤਾਂ ਮਿਸਕੀ ਨਾਲ ਚੱਲ ਮਸਾਲਾ ਰਗੜ ਲਿਆ ਕਰਾਂਗੇ, ਨਾਲੇ ਕੋਈ ਹੋਰ ਦਵਾਈ ਬੂਟੀ ਪੀਸੀ ਜਾਂਦੀ ਆ ਹਨਾ,
ਗ੍ਰੈਂਡਰ। ਇੱਕ ਜੀ ਨਾ ਜਿਹੜੇ ਜਿਵੇਂ ਗ੍ਰੈਂਡਰ ਹੁੰਦਾ, ਆਪਾਂ ਨੂੰ ਡਰ ਹੁੰਦਾ ਵੀ ਕਿਤੇ ਕਰੰਟ ਨਾ ਆ ਜੇ, ਉਹਦਾ ਕੋਈ ਡਰ ਨਹੀਂ ਹੈਗਾ ਹਨਾ। ਚਲੋ ਮਿਕਸੀ 'ਚ।
ਕੋਈ ਕਰੜੀ ਚੀਜ਼ ਪੀਸੀ ਜਾਂਦੀ ਆ। ਹੁਣ ਰਗੜਨੇ ਦੀ ਤਾਂ ਤੰਤ ਹੈ ਨਹੀਂ ਕੁੰਡੇ ਸੋਟੇ ਨਾਲ, ਤੇ ਹੱਥਾਂ ਵਰਗੀ ਤਾਂ ਕੋਈ ਚੀਜ਼ ਨਹੀਂ ਕੁੰਡੇ ਸੋਟੇ ਵਰਗੀ, ਪਰ ਹੁਣ ਨਹੀਂ ਰਗੜੀ ਜਾਂਦੀ। ਜੇ ਮੈਂ ਕੁੰਡੇ 'ਚ ਰਗੜ ਲੈਂਦੀ ਹਾਂ ਪੁੱਤ, ਮੇਰੀਆਂ ਵੀ ਬਾਹਾਂ ਦਰਦ ਕਰਦੀਆਂ ਨੇ। ਤਰਸੇਮ ਨੂੰ ਕਿਹਾ ਮਿਸਕੀ ਲਿਆ, ਮਿਸਕੀ ਉਹ ਆਪਣੀ ਘਰ ਵਾਲੀ ਵੀ ਵੱਡੀ ਤੇ ਉਹ ਦੋ ਤਿੰਨ ਵਾਰੀ ਲੋਟ ਕਰਾ ਲਈ, ਉਹ ਲੋਟ ਨਹੀਂ ਹੋਈ,
ਉਹਦੀ ਜੀ ਖਰਾਬ ਹੋ ਜਾਂਦੀ ਜਦੋਂ ਲੋਟ ਕਰਾ ਕੇ ਲਿਆਉਂਦੇ ਆ।
ਤੇ ਉਹ ਕੱਪ ਜਿਹਾ ਹੀ ਨਹੀਂ ਉਹਦਾ ਲੋਟ ਆਉਂਦਾ। ਮਿਸਕੀ ਬਥੇਰੀ ਤਕੜੀ ਆ, ਉਹ ਨਾ ਚੱਲਦੀ ਆ, ਕੱਪ ਜਿਹਾ ਉਹਦੀ ਫੁੱਲ ਜੇ ਟੁੱਟ ਜਾਂਦੇ ਨੇ, ਕੱਪ ਜਿਹਾ ਗੇੜਾ ਖਾ ਜਾਂਦਾ ਜਦੋਂ। ਤੇ
ਦੇਖੋ ਜੀ ਕਿੰਨਾ ਸੋਹਣਾ ਰੰਗ ਆਉਂਦਾ ਗਾ ਚਟਣੀ ਦਾ।
ਸ਼ਨ ਵਾਲੀ ਆਉਣ ਵਾਲੀ ਆ, ਇੱਧਰ ਤਾਂ ਆ ਗਈ ਵਾਲੀ ਵੀ, ਤੇ ਇੱਧਰ ਮਾੜਾ ਜਿਹਾ ਟਾਈਮ ਲਾਊਗੀ। ਦੋ ਪਾਸੇ ਚਾਹ ਧਰਦੇ ਆ ਆਪਾਂ, ਇੱਕ ਪਾਸੇ ਮੇਰੇ ਤੇ ਤਰਸੇਮ ਦੀ ਆ, ਤਾਂ ਆ ਗਈ ਵਾਲੀ, ਤਾਂ ਬੰਦ ਕਰ ਦਿੰਦੇ ਆ ਤਾਂ
ਆ ਦੇਖੋ ਜੀ, ਇਹ ਬੀਬੀ ਜਮਾ ਮਿੱਠਾ ਨਹੀਂ ਪਾਉਂਦਾ, ਮਤਲਬ ਹਨਾ ਪਾਣੀ ਪਾ ਕੇ ਚਾਹ ਬਾਲ ਕੇ ਫਿਰ ਜਦੋਂ ਬਾਲੀ ਆ ਜਾਂਦੀ ਹੈ ਹਨਾ, ਦੁੱਧ ਪਾ ਕੇ ਫਿਰ ਬਾਲੀ ਦੋ ਬਾਲੀਆਂ ਦਬਾ ਕੇ ਬੰਦ ਕਰ ਦਿੰਦੇ ਆ।
ਲੈ ਵਾਲੀ ਆ ਗਈ ਵੀ।
ਫਿਰ ਜੀ ਜਦੋਂ ਸਾਡੀ ਚਾਹ ਬੀਬੀ ਖੰਡ ਪਾ ਕੇ ਜਿਵੇਂ ਨਾਰਮਲ ਆਪਾਂ ਬਣਾਉਣੇ ਹੁੰਦੇ ਉਵੇਂ ਬਣਾਉਂਦੀ ਆ।
ਮੈਂ ਤਾਂ ਆਪਦੀ ਪਾਈ ਲੈਣਾ, ਅਸੀਂ ਜਾਣਾ ਉਧਰ, ਤੱਦੀ ਨਾ ਪਾ ਲੈਣੀ।
ਚਲੋ ਜੀ, ਚਲੋ ਠੀਕ ਹੈ ਬੀਬੀ,
ਚਲੋ ਉਧਰ ਮਿਲਦੇ ਆ, ਚਲੋ ਉਧਰ ਚੱਲੋ ਚਾਹ ਪੀਨੇ ਆ।
ਬਣੇ ਰਹੋ ਜੀ ਬਲੌਗ।
ਆਪਾਂ ਭਰਿੰਡੀਆਂ ਉਹਦੇ ਤਰਸੇਮ ਕਈ ਕਿਲੋ ਲਿਆ ਸੀਗਾ, ਤੇ ਕੁਛ ਨਾਲੇ ਆਪਣੇ ਬਣ ਗਿਆ ਜੀ ਚਟਣੀ, ਕੁਛ ਆਪਣੇ ਗੰਢੇ ਪਕੌੜਿਆਂ ਦੀ ਦਾਲ ਪਈ ਆ। ਇੱਧਰ ਗੰਢੇ ਚੀਰ ਕੇ ਧੋ ਕੇ ਸੁਕਾ ਤੇ, ਤੇ ਜਿਹੜਾ ਸਿਆਣੇ ਬੰਦੇ ਦਾ ਕੰਮ ਹੈ, ਜਦੋਂ ਉਹਨਾਂ ਨੂੰ ਚਾਹ ਪਾਣੀ ਪੀ ਕੇ ਟਾਈਮ ਲੱਗਿਆ ਤਾਂ ਤੜਕ ਲੈਣਗੇ, ਤੇ ਆਪਾਂ ਪੀਂਦੇ ਹਾਂ ਪੁੱਤ ਚਾਹ ਹੁਣ। ਪੀਓ ਤੁਸੀਂ ਵੀ ਸਾਰੇ।
ਤੇ ਚਲੋ ਮੰਮੀ ਮੰਮਾ ਹੁਣਾਂ ਨੂੰ ਚਾਹ ਫੜਾ ਕੇ ਆਉਣੀ ਆ, ਥੱਕੇ ਆਏ ਨੇ।
ਕੁਛ ਜੀ ਆਪਾਂ ਕੱਪੜੇ ਲਿਆਂਦੇ ਸੀਗੇ ਦੁਕਾਨ ਵਾਸਤੇ ਤੇ ਇਹ ਲਿਆਂਦੇ ਆਪਾਂ ਤੌਲੀਏ। ਦੇਖੋ ਜੀ, ਵਧੀਆ ਰੰਗ ਝਾਲੀ ਹੈ, ਬਹੁਤ ਵੱਡੇ ਤੌਲੀਏ ਦੇਖੋ।
ਇਹ ਮੰਮਾ ਘਰ ਵਾਸਤੇ ਲੈਂਦੇ ਆ?
ਹਾਂ, ਇਹ ਘਰ ਵਾਸਤੇ ਲੈਤੇ ਆਪਾਂ ਦੋ ਤੌਲੀਏ, ਕਿਉਂਕਿ ਹੋਰ ਵੀ ਸੀ। ਜਦੋਂ ਨਾ ਮੀਂਹ ਪੈਣ ਲੱਗ ਜਾਂਦਾ ਜੀ ਉਦੋਂ ਹਨਾ, ਤੇ ਤੌਲੀਏ ਆਪਣੇ ਸੁੱਕਦੇ ਨਹੀਂਗੇ ਤੇ ਇਹਨਾਂ ਤੋਂ ਬਿਨਾਂ ਆਪਾਂ ਨੂੰ ਸਰਦਾ ਨਹੀਂਗਾ। ਤੇ ਇਹ ਆਪਾਂ ਦੋ ਲਿਆਂਦੇ ਕਿਉਂਕਿ ਰੰਗ ਇਹਨਾਂ ਦੇ ਦੋਨਾਂ ਦੇ ਅਲੱਗ-ਅਲੱਗ ਆ।
ਕਿੰਨੇ ਸੋਹਣੇ ਰੰਗ ਨੇ ਨਾ ਮੰਮਾ।
ਰੰਗ ਬਹੁਤ ਸੋਹਣੇ ਦੋਨੇ, ਦੇਖੋ ਜੀ, ਪੂਰੇ ਡਬਲ ਆ ਗਏ। ਸਰਦਾ ਹੀ ਨਹੀਂ ਇਹਨਾਂ ਬਿਨਾਂ ਤਾਂ। ਨਾਲੇ ਹਲਕੇ ਦੇ ਹਲਕੇ, ਨਾਲੇ ਛੇਤੀ ਸੁੱਕ ਜਾਇਆ ਕਰਨਗੇ ਆਪਣੇ, ਤੇ ਨਾਲੇ ਊਂ ਵਧੀਆ। ਜੇ ਬਾਹਲੇ ਭਾਰੇ ਵੀ ਹੈਗੇ ਆ ਤੌਲੀਏ ਤੇ ਆਪਾਂ ਉਹ ਬਸ ਕੱਢਦੇ ਘੱਟ ਆ ਉਹਨਾਂ ਨੂੰ। ਆਹ ਲਿਆਂਦੀਆਂ ਜੀ ਚੁੰਨੀਆਂ, ਦੇਖੋ ਰੰਗ ਕਿੰਨੇ ਸੋਹਣੇ ਆਏ ਆ। ਇੱਕ ਤਾਂ ਇਹ ਵਾਲਾ ਰੰਗ ਹੈ ਨੀਲਾ ਜਿਹਾ,
ਇਹ ਜੀ ਆਪਾਂ ਲੈਂਦੇ ਆ ਦੁਕਾਨ ਵਾਸਤੇ।
ਤੇ ਨਾਲ ਹੁੰਦੇ ਹੀ ਆਪਾਂ ਤੈਅ ਲਾ ਦਿੰਦੇ। ਤੇ ਇਹ ਮੈਂ ਆਪਦੇ ਵਾਸਤੇ ਲਿਆਂਦੀ ਹੈ ਜੀ, ਬਲੈਕ ਕਲਰ ਦੀ, ਮੈਨੂੰ ਵਧੀਆ ਲੱਗਿਆ ਰੰਗ, ਹਲਕੀ ਜਿਹੀ ਘਰੇ ਲੈਣ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਇਹਨਾਂ ਦੇ ਹੈਗੇ, ਖੁੱਲੀਆਂ ਖੁੱਲੀਆਂ, ਜਿੰਨੀਆਂ ਮਰਜ਼ੀ ਮਲਮਲ ਦੀਆਂ ਚੁੰਨੀਆਂ ਲੈ ਲਓ, ਉਨੀਆਂ ਥੋੜ੍ਹੀਆਂ।
ਹੂੰ।
ਤੇ ਇੱਕ ਆ ਸੀ ਜੀ, ਦੇਖੋ ਚੁੰਨੀਆਂ ਦੇ ਪ੍ਰਿੰਟ ਵੇਖੋ ਜੀ ਕਿੰਨੀ ਸੋਹਣੀ ਹੈ, ਖੁੱਲੀਆਂ ਖੁੱਲੀਆਂ ਹੈ, ਰੰਗ ਵੀ ਬਹੁਤ ਸੋਹਣੇ ਹੈ, ਸ਼ਾਨਦਾਰ।
ਰੰਗ ਵੀ ਮੰਮਾ ਕਿੰਨੇ ਸੋਹਣੇ ਲਿਆਂਦੇ ਆ ਨਾ ਤੁਸੀਂ, ਰੰਗ ਵੀ ਬਹੁਤ ਸੋਹਣੇ ਸੋਹਣੇ ਲਿਆਂਦੇ ਆ।
ਚੁੰਨੀਆਂ ਤਾਂ ਜੀ 250-250, 300-300 ਦੀਆਂ ਵੀ ਪਈਆਂ, ਪਰ ਉਹ ਇੰਨੇ ਮਹਿੰਗੇ ਆਪਾਂ ਕੀ ਕਰਨੀ ਹੈਗੀਆਂ।
100-100 ਦੀ ਚੁੰਨੀ ਆ ਜੀ, ਕੋਈ ਮਰਜ਼ੀ ਲੈ ਲਓ।
ਤੇ ਇੱਕ ਚੁੰਨੀ ਆਪਣੀ ਆ ਸੀ। ਵੀਡੀਓ 'ਚ ਆਵਾਜ਼ ਘੱਟ ਆਉਂਦੀ ਹੈ ਜੀ, ਨਹੀਂ ਤੁਹਾਨੂੰ ਪੱਖਾ ਬੰਦ ਕਰਤਾ ਤੇ ਗਰਮੀ ਬਹੁਤ ਜ਼ਿਆਦਾ ਹੈ।
ਹੂੰ।
ਦੇਖੋ ਜੀ ਕਿੰਨੀ ਸੋਹਣੀ ਚੁੰਨੀਆਂ ਦਾ ਰੰਗ। ਤੇ ਇੱਕ ਆਪਾਂ ਲਿਆਂਦਾ ਉਹ ਦੁਕਾਨ ਦੇ ਵਿੱਚ ਨਾ ਕਈ ਕਹਿੰਦਾ ਪਈ ਭੈਣੇ ਵੀ ਪੀਸ ਜੇ ਲੈ ਜਾਂਦੀ ਕਟਾ ਕੇ ਵੀ ਭੈਣਾ, ਤੇ ਇੱਕ ਇਹ 2.5 ਮੀਟਰ ਦਾ ਪੀਸ ਹੈਗਾ। ਇਹ ਜਾਂ ਤਾਂ ਨੀਤੂ ਬਣਾ ਲੂ ਕੁੜਤੀ ਤੇ ਸਲਵਾਰ ਨਾਲ, ਸਲਵਾਰਾਂ ਸਾਡੇ ਕੋਲੇ ਪਈਆਂ ਵੀ ਹੈ, ਜਾਂ ਪਲਾਜ਼ੋ ਨਾਲ ਪਾ ਲੂ ਜਾਂ ਮੈਂ ਬਣਾ ਲੂ।
ਮੰਮਾ ਮੇਰੇ ਕੋਲ ਹੈਗੀ ਬਲੈਕ ਸਲਵਾਰ।
ਬਲੈਕ ਨਾਲ ਵੀ ਚੱਲ ਜੂ, ਰੈੱਡ ਨਾਲ ਵੀ ਚੱਲ ਜੂ, ਇਹਦੇ ਨਾਲ ਘਰੇ ਪਾਉਣ ਨੂੰ ਤਾਂ ਵਧੀਆ ਹੈ, ਸੌਫਟ ਜੀ। ਜਿਹਨੇ ਪਲਾਜ਼ੋ ਬਣਵਾਉਣੇ ਹੋਏ ਪਲਾਜ਼ੋ ਬਣਵਾ ਲੂਗੀ, ਨਹੀਂ ਕਮੀਜ਼ ਬਣਵਾ ਲੂ।
ਪਲਾਜੋ ਬਣਵਾ ਲੂ ਮੰਮਾ ਮੈਂ, ਸੋਹਣੇ ਲੱਗਦੇ ਆ ਇਹ।
ਸੋਹਣੀ ਹੈਗੀ ਇਹ।
ਹੌਲੀ ਜਿਹੀ ਕੁੜਤੀ ਬਣ ਜੂਗੀ। ਸੋਹਣਾ ਨਾ ਮੀਤੂ ਇਹ?
ਹਾਂਜੀ ਮੰਮਾ।
ਤੇ ਇਹਦੇ ਵਿੱਚ ਹੋਰ ਕੀ ਹੈ ਭਾਈ? ਇਹ ਦੇਖੋ ਜੀ, ਦੋ ਸੂਟ ਹੈ ਜੀ।
ਇਹ ਦੁਕਾਨ ਵਾਸਤੇ?
ਨਹੀਂ, ਦੁਕਾਨ ਵਾਸਤੇ ਨਹੀਂ।
ਹਾਂਜੀ।
ਕੱਪੜਾ ਜੀ ਇੰਨਾ ਸੌਫਟ ਹੈਗਾ ਨਾ, ਮੈਨੂੰ ਬਹੁਤ ਵਧੀਆ ਰੰਗ ਲੱਗੇ। ਪੂਰੀ ਕਾਟਨ ਦੀ ਸਲਵਾਰ ਹੈਗੀ ਤੇ ਰੰਗ ਦੇਖੋ ਜੀ ਕਿੰਨਾ ਪਿਆਰਾ। ਇਹ ਰੰਗ ਦੇਖੋ ਜੀ ਕਿੰਨਾ ਪਿਆਰਾ, ਮੂੰਗੀ ਹੈ ਜਿਹਾ। ਤੇ ਇਹ ਕਮੀਜ਼ ਆ 2.5 ਮੀਟਰ, ਬਹੁਤ ਪੋਲਾ ਪੋਲਾ ਕੱਪੜਾ ਹੈਗਾ। ਖੋਲ ਕੇ ਦਿਖਾਉਂਦੀ ਤੁਹਾਨੂੰ। ਤੇ ਆ ਤਾਂ ਮੂਹਰੇ ਬਾਰਡਰ ਜਿਹਾ ਆ ਜਾਊਗਾ ਵੀ, ਇੱਥੇ ਬਾਰਡਰ ਆ, ਇੱਥੇ ਮੂਹਰਲਾ ਪਾਸਾ। ਤੇ ਇੱਧਰ ਮੈਨੂੰ ਲੱਗਦਾ ਬਾਹਾਂ ਤੇ ਵੀ ਆ।
ਤੇ ਆ ਬਾਹਾਂ ਤੇ ਆ ਜੀ ਡਿਜ਼ਾਈਨ।
ਇਹ ਬਾਹਾਂ ਤੇ ਹੀ ਆ ਹੁਣ, ਇਹ ਬਾਹਾਂ ਤੇ ਆ ਜੀ। ਪੂਰਾ ਵਧੀਆ ਜੀ, ਪੂਰਾ ਪੂਰਾ ਕੱਪੜਾ ਗਰਮੀਆਂ 'ਚ। ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਹੈਗਾ ਜੀ। ਦੁਬਾਰੇ ਪਿਓਰ ਦੇ ਦੁਪੱਟੇ ਫੇਰ ਆਉਣ ਲੱਗ ਗਏ। ਸੋਹਣਾ ਹੈਗਾ ਜੀ ਇਹ ਵੀ ਰੰਗ, ਮੈਨੂੰ ਬਹੁਤ ਵਧੀਆ ਲੱਗਿਆ। ਐਂ ਨਹੀਂ ਪਤਾ ਮੈਂ ਆਪਦੇ ਵਾਸਤੇ ਰੱਖ ਲਾਂ, ਐਂ ਨਹੀਂ ਪਤਾ ਮੈਂ ਆਪਦੇ ਵਾਸਤੇ ਰੱਖ
ਇਹ ਜੀ ਡਿਜ਼ਾਈਨ ਹੈ ਨਾ, ਉਵੇਂ ਸੇਮ ਪਿੰਕ ਜਿਹਾ।
ਮੈਨੂੰ ਕੱਪੜਾ ਵਧੀਆ ਲੱਗਣਾ ਚਾਹੀਦਾ, ਸੂਟ ਸਸਤਾ ਹੀ ਹੋਵੇ।
ਹਾਂਜੀ।
ਤੇ ਇੱਕ ਸੂਟ ਆ ਵੀ ਇਹਦੇ ਸੇਮ ਇਹਦੇ ਨਾਲ ਦਾ ਹੀ ਹੈਗਾ।
ਜਮਾ ਸੇਮ ਜੀ, ਬਸ ਕਲਰ ਦਾ
ਕਲਰ ਦਾ ਹੀ ਫਰਕ ਹੈਗਾ ਇਹਨਾਂ ਦਾ।
ਚੁੰਨੀ ਦਿਖਾਇਓ ਮਮਾ।
ਸੇਮ ਹੀ ਆ, ਲੈ।
ਠੀਕ ਹੈ।
ਹੁਣ ਆਪਾਂ ਖੋਲਦੇ ਤਾਂ ਹੈ ਨਹੀਂ ਇਹਨੂੰ। ਦੇਖੋ।
ਸੇਮ ਹੀ ਹੈ ਬਸ ਮਮਾ।
ਸੇਮ ਸੇਮ ਹੀ ਹੈ। ਇਹ ਵਾਲਾ ਰੰਗ ਪਿਓਰ ਦੇ ਦੁਪੱਟੇ ਨਾਲ। ਠੀਕ ਰੇਟ ਜਿਹੇ ਤੇ ਪੈ ਗਏ ਆਪਾਂ ਨੂੰ, ਤਾਂ ਕਰਕੇ ਲੈ ਲਏ। ਗਰਮੀਆਂ ਦੇ ਵਿੱਚ ਮੌਜ ਕਰਾਂਗੇ। ਤੇ ਅਸੀਂ
ਮਹਿੰਗੇ ਭਾਅ ਦੀ ਫੀਡ ਦਾ ਹੋ ਗਿਆ ਸੀ ਨੁਕਸਾਨ, ਪਰ ਜਦੋਂ ਚੰਗੇ ਬੱਚੇ, ਸਿਆਣੇ ਬੱਚੇ ਘਰ ਹੋਣ, ਫੇਰ ਨੁਕਸਾਨ ਨਹੀਂ ਹੋਣ ਦਿੰਦੇ। ਤੇ ਮੀਂਹ ਨੇ ਜੀ ਸਾਰੀ ਫੀਡ ਆ, ਉਹ ਇੱਕ ਬੋਰੀ ਕਿਵੇਂ ਰਹਿ ਗਈ ਜੋਤ?
ਕਿਹੜੀ? ਉਹ ਤੂੰ ਕਹਿੰਦਾ ਉਹਦੇ ਵਾਲੀ ਹੈਗੀ।
ਇਹਦੇ ਵਾਲੀ? ਉਹ ਅੱਡ ਸੁਕਾਉਣ ਪੁੱਤ, ਸੁਕਾਵਾਂਗੇ ਉਹਨੂੰ ਵੀ। ਤੇ
ਮੀਂਹ ਨਾ ਆ ਜਾਵੇ, ਮੈਂ ਤਾਂ ਕਰਕੇ ਇਹਨਾਂ ਨੂੰ।
ਆਹੀ ਰੁਕ ਗਿਆ, ਰੋਕਤਾ ਸੀ ਇਹਨੂੰ।
ਨਹੀਂ ਆਉਣਾ ਮੀਂਹ, ਨਹੀਂ ਨਹੀਂ।
ਮੈਂ ਭਰਤੀਆਂ ਚਾਰ ਚਾਰ ਪੰਜ ਬੋਰੀਆਂ ਕਰਤੀਆਂ ਆ, ਭਰਤੀਆਂ ਕੱਲ।
ਧੰਨਵਾਦ। ਤੇ ਫੀਡ ਬਹੁਤ ਖਰਾਬ ਹੋ ਗਈ ਤੀ ਮੀਂਹ ਨਾਲ ਜੀ, ਤੇ ਇਹਨਾਂ ਨੇ ਸਾਣ ਕੇ ਸਾਰੀ ਉਹ
ਮੈਂ ਡੈਡੀ ਸਾੜੀ ਗਈ ਜਾਂਦਾ।
ਆਹ ਤੁਹਾਨੂੰ ਦਿਖਾਈ ਦਿੰਦੀ ਇਹਨਾਂ ਚਾਰ ਡੱਬਿਆਂ, ਇਹ ਵੀ ਸੁੱਕ ਜੂ ਇੱਕ।
ਗਿੱਲੀ ਗਿੱਲੀ ਅੱਡ ਕੱਢ ਦਿੱਤੀ। ਇਹਦਾ ਕੁਛ ਉਹਦਾ ਅੱਜ ਹੀ ਪਾ ਦਾਂਗੇ ਇਹਦਾ 2 ਦਿਨਾਂ ਚ।
ਇਹਨੂੰ ਕੁੱਟ ਕੇ ਜੇ ਥਾਪੇ ਨਾ।
ਤੇ ਐਂ ਕਹਿੰਦਾ ਵੀ ਜੇ ਸਿਆਣੇ ਬੱਚੇ ਘਰ ਨਹੀਂ ਖਰਾਬ ਹੋਣ ਦਿੰਦੇ ਹੁੰਦੇ।
ਮੈਂ ਡੈਡੀ
ਵੈਰੀ ਵੈਰੀ thank ਜੀ ਦੋਨਾਂ ਦਾ।
ਆਹ ਨੀਤੂ ਨੇ ਲਾ ਲਿਆ ਨਾਲ, ਮੈਂ ਕਿਹਾ ਤੂੰ ਲੱਗ ਗਿਆ।
ਮੈਂ ਚੜਦੀ ਮੈਂ ਹਵਾ ਲਿਆ।
ਕੋਈ ਨਾ, ਫੇਰ ਹੀ ਸਿੱਖਿਆ ਪੁੱਤ, ਕੰਮ ਤਾਂ ਕਰਨੀ ਪਊ।
ਮੈਂ ਸਾਣੀ ਕੇ ਡੈਡੀ।
ਇਹਦਾ ਘਰ ਦਾ ਕੰਮ ਆ, ਬਾਹਰ ਦੇਖ ਲੈ ਲੋਕਾਂ ਦਾ ਕਿੰਨਾ ਔਖਾ ਬਾਹਰਲੇ ਦੇਸ਼ 'ਚ। Very good.
ਇਹ ਕਮਾਊ ਤੇਰਾ।
ਮੈਂ ਰਲਾਉਣਾ ਸੰਨੀ ਹੁਣ ਆਹ ਦਾਣਾ ਤਾਂ 2 ਦਿਨਾਂ ਚ ਪਾ, ਤੜਕੇ ਤੇ ਹੱਥਾਂ ਚ ਪਾ ਦਾਂਗੇ। ਹੋਰ ਸੁਣਾਓ ਗੱਲਬਾਤ, ਠੀਕ ਹੈ ਨੀਤੂ?
ਉਹ ਬੋਰੀ ਜੀ ਵੀ ਕੱਢਦੀ, ਉਹ ਜਿਹੜੀ ਹਰੀ ਜੀ ਪਈ ਹੈਗੀ।
ਹਾਂ।
ਪਰਸੋਂ ਜੀ ਨਾ ਮੇਰਾ ਕੋਕਾ ਹਨਾ ਨੱਕ ਦੇ ਵਿੱਚ ਮੇਖ ਜੀ ਪਾਈ ਵੀ ਸੀਗੀ, ਤੇ ਪਤਾ ਨਹੀਂ ਤਾਂ ਪਰਸੋਂ ਡਿੱਗ ਗਿਆ, ਪਤਾ ਨਹੀਂ ਭਾਈ ਹਨਾ ਕਦੇ ਤੜਕੇ ਤੁੜਕੇ ਕੱਲ ਡਿੱਗ ਗਿਆ। ਤੇ ਮੈਂ ਸਾਰਾ ਕੰਮ ਕਰਕੇ ਜਦੋਂ ਅਸੀਂ 10 ਵਜੇ ਦੀ ਚਾਹ ਪੀਣ ਲੱਗੇ, ਮੈਨੂੰ ਨੀਤੂ ਕਹਿੰਦੀ, ਮੰਮਾ ਤੂੰ ਐਵੇਂ ਜੇ ਕਾਹਤੋਂ ਲੱਗੀ ਜਾਂਦੀ ਹੈਗੀ? ਮੈਂ ਕਿਹਾ ਕਿਵੇਂ? ਫਿਰ ਇਹਨੇ ਮੇਰੇ ਮੂੰਹ ਬੰਨੀ ਜਦੋਂ ਵੇਖਿਆ, ਕਹਿੰਦੀ, ਮੰਮਾ ਤੇਰੇ ਨੱਕ 'ਚ ਤਾਂ ਕੋਕਾ ਨਹੀਂ ਹੈਗਾ, ਮੈਂ ਮੇਖ ਜੀ ਪਾਈ ਹੋਈ ਸੀਗੀ। ਤੇ ਫਿਰ ਭਾਈ ਮੈਨੂੰ ਵੀ ਐਂ ਦੀ ਚਿੰਤਾ ਜਿਹੀ ਹੋ ਗਈ ਵੀ ਹਾਏ ਵੀ ਸੋਨਾ ਡਿੱਗ ਗਿਆ। ਤੇ ਫਿਰ ਭਾਈ ਮੈਂ ਉਦਾਸ ਜਿਹੀ ਸੀ, ਤੇ ਮੈਨੂੰ ਨੀਤੂ ਦਾ ਡੈਡੀ ਤੇ ਬੀਬੀ ਕਹਿੰਦੇ ਵੀ ਤੂੰ ਐਂ ਨਾ ਕਰ ਵੀ ਲੱਖਾਂ ਦਾ ਨੁਕਸਾਨ ਹੋ ਜਾਂਦਾ, ਵੀ ਇਹ ਤਾਂ ਕੋਈ ਨਾ ਛੋਟੀ ਜਿਹੀ ਗੱਲ ਹੈਗੀ, ਕੋਈ ਨਾ ਵੀ ਤੂੰ ਭਾਲ ਲੈ, ਮਿਲ ਜੂਗਾ ਕੋਕਾ। ਤੇ ਇਹਨਾਂ ਨੇ ਮੈਨੂੰ ਐਂ ਕਿਹਾ, ਮੈਂ ਕਿਹਾ ਵੀ ਨਿੱਕੀ ਜਿਹੀ ਮੇਖ ਆ, ਉਹ ਆਪਾਂ ਨੂੰ ਨਾ ਤਾਂ ਲੱਭਣ 'ਚ ਵੀ ਪਤਾ ਲੱਗਦਾ, ਵੀ ਜੇ ਤਾਂ ਹਨਾ ਰਲੀ ਲਿਖੀ ਹੋਈ ਫਿਰ ਤਾਂ ਆਪਾਂ ਨੂੰ ਮਿਲ ਜੂਗੀ। ਤੇ ਫਿਰ ਮੰਮੀ ਕਹਿੰਦੀ ਵੀ ਤੇਰਾ ਨੱਕ ਵੀ ਸੁੰਨਾ ਸੁੰਨਾ ਜਿਹਾ ਕਾਹਤੋਂ ਐਂ ਕਹਿੰਦੀ ਹੋਰੀ, ਮੂੰਹ ਤੁਹਾਨੂੰ ਉਦਾਸ ਜਿਹਾ ਲੱਗਦਾ ਗਾ ਤੇਰਾ। ਤੇ ਮੈਂ ਕਿਹਾ ਚੱਲ ਕੋਈ ਨਾ ਮੰਮੀ, ਵੀ ਮੈਂ ਕਿਹਾ ਵੀ ਸੜ ਨੱਕ ਤੋਂ ਵੀ ਬੰਦ ਹੀ ਹੋ ਜੂਗੀ ਗਲੀ। ਕਹਿੰਦੀ ਨਹੀਂ, ਸੁੱਖੀ ਸਾਂਦੀ, ਕਹਿੰਦੀ ਕਿਉਂ ਨੱਕ ਬੰਦ ਕਰਨਾ। ਤੇ ਫਿਰ ਸਾਨੂੰ ਭਈ ਹਨਾ ਨੀਤੂ ਦਾ ਡੈਡੀ ਮੈਨੂੰ ਭਿੱਖੀ ਲੈ ਗਏ, ਤੇ ਫਿਰ ਮੈਨੂੰ ਉੱਥੋਂ ਇੱਕ ਮੇਖ ਜੀ ਕਹਿੰਦੇ ਵੀ ਪਸੰਦ ਕਰ ਲੈ। ਮੈਂ ਮੇਖ ਜੀ ਲੈ ਲਈ ਤੇ ਨਾਗਾ ਵਾਲੀ, ਉਹ ਜੋਤ ਨੇ ਪਤਾ ਨਹੀਂ ਕਿੱਥੇ ਰੱਖੀ ਹੈਗੀ, ਉਹ ਤੋਂ ਆਪਾਂ ਪੁੱਛ ਕੇ ਤੁਹਾਨੂੰ ਦਿਖਾਉਣੇ ਹੈਗੇ। ਤੇ ਫਿਰ ਅਸੀਂ ਗਏ ਤਾਂ ਵੀ ਉਹੀ ਲੈਣ ਸੀਗੇ ਮੇਖ ਜੀ ਸੁਨਿਆਰ ਦੇ, ਤੇ ਆਹ ਸਮਾਨ ਲਿਆਂਦਾ ਕੁਛ ਆਪਾਂ ਜਦੋਂ ਗਏ ਬਾਜ਼ਾਰ 'ਚ ਹਨਾ।
ਮੈਂ ਲਿਆਉਣੀ ਮੰਮਾ ਫੜ ਕੇ।
ਤੇ ਮੱਲੋ ਮੱਲੀ ਪੈਸੇ ਤਾਂ ਵੱਧ ਹੀ ਲੱਗ ਜਾਂਦੇ ਹੈਗੇ ਜਦੋਂ ਆਪਾਂ ਬਾਜ਼ਾਰ 'ਚ ਜਾਂਦੇ ਹੈਗੇ। ਤੇ ਅਸੀਂ ਲਿਆਂਦੀ ਮੇਖ, ਉਹ ਤੁਹਾਨੂੰ ਦਿਖਾਉਣੇ ਹੈਗੇ। ਤੇ ਭਈ ਫਿਰ ਅਸੀਂ ਇੱਕ ਲਿਆਂਦਾ ਜੂਸਰ, ਤੇ ਜੂਸਰ ਅੰਦਰ ਪਿਆ ਹੈਗਾ ਆਪਣਾ, ਤੇ ਤੁਹਾਨੂੰ ਚਟਨੀ ਕੁੱਟ ਕੇ ਦਿਖਾਈ ਹੋਈ ਸੀਗੀ ਉਹਦੇ ਵਿੱਚ ਮੈਕਸੀ 'ਚ, ਨਾਲ ਹੀ ਮੈਕਸੀ ਜੀ ਬਣੀ ਵੀ ਹੈਗੀ। ਤੇ ਉਧਰੋਂ ਅਸੀਂ ਪਹਿਲਾਂ ਤਾਂ ਜੂਸਰ ਪੁੱਛਦੇ ਪੁੱਛਦੇ ਮੈਕਸੀ, ਤੇ ਭਈ ਨੀਤੂ ਦੇ ਡੈਡੀ ਦੁਕਾਨ ਤੇ ਚਲੇ ਗਏ। ਉਹ ਮੂਹਰੇ ਨਾ ਮੋਬਾਈਲਾਂ ਵਾਲੀ ਦੁਕਾਨ ਦੇ ਮੂਹਰੇ ਉਹ ਲਾਲ ਜਿਹੇ ਰੰਗ ਦੇ ਪੋਸਟਰ ਜਿਹੇ ਨਹੀਂ ਲੱਗੇ ਹੁੰਦੇ, ਉਹ ਕੀ ਹੁੰਦੇ ਆ ਬਣਾਏ ਵੀ ਵਿੱਚ ਸੱਪੇ ਜਿਹੇ ਹੁੰਦੇ ਹੈਗੇ, ਉਹਨੂੰ ਜਾ ਕੇ ਐਂ ਕੁਦਰਤੀ ਹੱਥ ਲਾ ਲਿਆ ਤੇ ਉਹਦੇ ਵਿੱਚ ਇੰਨਾ ਕਰੰਟ, ਪੂਰੇ ਜੋਤ ਨੂੰ ਝਟਕਾ ਵੱਜਿਆ ਤੇ ਉੱਥੋਂ ਬਚੇ। ਕਿਹਾ ਵੀ ਉਹਨੂੰ ਦੁਕਾਨਦਾਰ ਨੂੰ ਵੀ ਤੂੰ ਹਨਾ ਇਹਦੇ 'ਚ ਵੀ ਜਦੋਂ ਕਰੰਟ ਆਉਂਦਾ ਵੀ ਤੂੰ ਇਹਨੂੰ ਬਾਹਰ ਇਹ ਕਿਉਂ ਰੱਖਿਆ ਗਾ।
ਤੇ ਉਹ ਹੱਸ ਕੇ ਗੱਲ ਟਾਲ ਦਿੱਤੀ ਵੀ ਕੋਈ ਬੱਚਾ, ਕੋਈ ਬਜ਼ੁਰਗ, ਕਈ ਵਾਰੀ ਆਪਾਂ ਸਹਾਰਾ ਲੈ ਕੇ ਆਏ ਹੱਥ ਲਾ ਕੋਸ਼ਿਸ਼ ਕਰ, ਇੰਨਾ ਉੱਚਾ ਸੀਗਾ, ਉਹਨੂੰ ਐਂ ਫੜ ਲਿਆ ਜਾ ਕੇ, ਇੰਨਾ ਜ਼ੋਰ ਦੀ ਕਰੰਟ ਵੱਜਿਆ, ਸਾਰੀ ਬਾਂਹ ਝਰਨ ਝਰਨ ਕਰੀ ਗਈ। ਤੇ ਫਿਰ ਅਸੀਂ ਚਲੋ ਭਈ ਉੱਥੋਂ ਬਚੇ। ਤੇ ਫਿਰ ਅਸੀਂ ਆਉਂਦੇ ਆਉਂਦੇ ਪੰਧੇਰੀ, ਉੱਥੇ ਇੱਕ ਮੋੜ ਜਿਹਾ ਹੈਗਾ ਪਿੱਪਲ ਕੋਲੇ, ਤੇ ਇਧਰੋਂ ਅਸੀਂ ਸਾਡੀ ਗੱਡੀ ਨਾ ਸਰਵਿਸ ਕਰਾਉਣੀ ਖੜਾਈ ਵੀ ਹੈਗੀ ਧਨੌਲੇ, ਤੇ ਅੱਜ ਅਸੀਂ ਮੋਟਰਸਾਈਕਲ ਤੇ ਚਲੇ ਗਏ। ਪਹਿਲੀ ਵਾਰੀ ਮੋਟਰਸਾਈਕਲ ਤੇ ਮੈਂ ਇਹਨਾਂ ਨਾਲ ਹੀ ਗਈ ਹੈਗੀ। ਤੇ ਫੇਰ ਭਾਈ ਪੰਧੇਰੀ ਜਦੋਂ ਆਉਂਦੇ ਆਉਂਦੇ ਉਧਰੋਂ ਮੋਟਰਸਾਈਕਲ, ਉਹਨਾਂ ਦੀ ਗਲਤੀ ਸੀਗੀ, ਉਹਨਾਂ ਨੇ ਜਾਂ ਤਾਂ ਹਾਰਨ ਲਾਰਨ ਜਾਂ ਮਾਰਨਾ ਸੀਗਾ ਮੋਟਰਸਾਈਕਲ ਦਾ, ਤਾਂ ਅਸੀਂ ਤਾਂ ਸਾਈਡ ਜਾ ਰਹੇ ਸੀਗੇ ਉਧਰੋਂ, ਤੇ ਉਹਨਾਂ ਨੇ ਆਪਣਾ ਮੋਟਰਸਾਈਕਲ ਇੱਧਰੋਂ ਸੀਗਾ, ਉਹਨਾਂ ਤੇ ਜਾ ਕੇ ਐਂ ਭਿੜ ਗਈ ਮੋਟਰਸਾਈਕਲ। ਤੇ ਮੈਂ ਬਹੁਤ ਜ਼ੋਰ ਦੀ ਡਿੱਗਣੀ ਸੀਗੀ, ਪਿੱਛੇ ਪੱਥਰ ਜਿਹਾ ਪਿਆ ਸੀਗਾ, ਇੰਨਾ ਸ਼ੁਕਰ ਬਚ ਗਈ, ਜੇ ਪੱਥਰ ਦੇ ਸਿਰ ਵੱਜਦਾ ਨਾਲ ਦੀ ਨਾਲ ਫੁੱਟ ਜਾਂਦੀ ਸੀ। ਨਾਲ ਉਹਦੇ ਨਾਲ ਵੀ ਹੈਗੀ ਸੀਗੀ ਭੈਣ, ਉਹਨੇ ਤਾਂ ਛਾਲ ਮਾਰ ਕੇ ਉਤਰ ਗਈ। ਮੇਰੇ ਕੋਲ ਕਾਫੀ ਸਮਾਨ ਚੱਕਿਆ ਹੋਇਆ ਸੀਗਾ, ਕਿਉਂਕਿ ਮੈਨੂੰ ਤਾਂ ਪਤਾ ਹੀ ਨਹੀਂ ਚੱਲਿਆ ਵੀ ਕੀ ਹਨਾ ਮੂਹਰੇ ਵੱਜਿਆ ਟਾਇਰ, ਮੈਂ ਤਾਂ ਸੁੰਨ ਹੋ ਗਈ। ਤੇ ਇਹ ਸਾਡੇ ਨਾਲ ਇਹ ਹਾਦਸਾ ਜਿਹਾ ਬਣਿਆ ਸੀ। ਤੇ ਮਤਲਬ ਬਸ ਵਾਹਿਗੁਰੂ ਵਾਹਿਗੁਰੂ ਕਰਕੇ ਘਰੇ ਆਏ ਅਸੀਂ। ਮੈਂ ਕਿਹਾ ਵੀ ਕੰਨਾਂ ਨੂੰ ਲਾ ਲਏ ਹੱਥ ਵੀ ਭਾਈ ਹਨਾ, ਜਿੰਨਾ ਕੁ ਸਮਾਨ ਦੀ ਲੋੜ ਨਹੀਂ ਹੁੰਦੀ, ਵੀ ਜਿਹੜਾ ਨਾ ਸਰੇ ਉਹਦੇ ਵਾਸਤੇ ਜਾਓ, ਹੁਣ ਤਾਂ ਬੱਸ ਤੇ ਜਾਣਾ ਠੀਕ ਹੈਗਾ। ਤੇ ਲੋਕ ਜਮੇ ਵੀ ਨਹੀਂ ਦੇਖਦੇ ਗੇ। ਚਲੋ ਜੀ, ਅੱਗੇ ਦੀ ਵੀਡੀਓ ਤੁਹਾਨੂੰ ਫੇਰ ਦਿਖਾਉਣੇ ਆਂਗੇ। ਅੱਛਾ
ਕੋਕਾ ਦਿਖਾਇਓ।
ਆ ਲਿਆਂਦਾ ਜੀ ਆਪਾਂ ਚਿੱਟੇ ਨਗ ਵਾਲਾ।
ਬਹੁਤ ਸੋਹਣਾ ਗਾ।
1000 ਰੁਪਏ ਦਾ ਦਿੱਤਾ ਗਾ ਜੀ।
ਤੁਸੀਂ ਹੁਣ ਪਾ ਲਿਓ, ਸੋਹਣਾ ਲੱਗੂਗਾ ਨੱਕ ਤੁਹਾਡਾ। ਮੰਮਾ, ਸੱਚੀ ਦੱਸਾਂ, ਤੁਹਾਡਾ ਸੁੰਨਾ ਜਮਾ ਸੋਹਣਾ ਨੀ ਲੱਗਦਾ।
ਸੋਨਾ ਜੀ ਡਰਦੇ ਨਹੀਂ ਪਾਉਂਦੇ ਹੈਗੇ, ਕੀ ਕਰੀਏ, ਹਾਲਾਤ ਬਾਹਲੇ ਮਾੜੇ ਹੈਗੇ, ਬਹੁਤ ਚੋਰੀਆਂ ਹੁੰਦੀਆਂ ਹੈਗੀਆਂ ਹੁਣ ਤਾਂ। ਤੇ ਆਪਦਾ ਸਾਰੀਆਂ ਚੀਜ਼ਾਂ ਭਾਈ ਆਪੋ ਆਪਣੀਆਂ ਹਨਾ ਸਾਂਭ ਕੇ ਰੱਖਿਆ ਕਰੋ। ਤੇ ਬਹੁਤ ਸਾਡੇ ਪਿੰਡ ਤਾਂ ਬਹੁਤ ਜ਼ਿਆਦਾ ਚੋਰੀਆਂ ਹੋਣ ਲੱਗ ਗਈਆਂ, ਕੀ ਕਰੀਏ, ਤੇ ਸੁੰਨਾ ਘਰ ਨਹੀਂ ਛੱਡ ਸਕਦੇ ਆਪਾਂ। ਅੱਜ ਦੀ ਵੀਡੀਓ ਇੰਨੀ ਜੀ, ਕੱਲ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਬਾਏ।
ਬਾਏ।